ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਭਾਈ।
ਚਾਚਾ ਜੀ।
ਸਤਿ ਸ਼੍ਰੀ ਅਕਾਲ।
ਤੇ ਮੈਂ ਵਲੌਗ ਥੋੜਾ ਜਿਹਾ ਸੀ ਮਾਰਨਿੰਗ ਕਾਹਲੀ ਕਾਹਲੀ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ ਵੀ ਜਿਵੇਂ ਆਪਾਂ ਆਪਣੇ ਨਾਨਕੇ ਭੇਲੀ ਦੇਣ ਗਏ ਸੀਗੇ ਹਨਾ, ਲੈ ਕੇ ਗਏ ਸੀ, ਤੇ ਉਵੇਂ ਚਾਚੀ ਹੁਣਾਂ ਨੂੰ ਵੀ ਬਹੁਤ ਸ਼ੌਂਕ ਸੀ ਵੀ ਆਪਾਂ ਉਹਨਾਂ ਘਰੇ ਵੀ ਭੇਲੀ ਲੈ ਕੇ ਆਈਏ।
ਗੜਵੀ ਚ ਪਾ ਲਓ, ਗੜਵੀ ਚ, ਗੜਵੀ ਚ ਪਾ ਲਿਆ।
ਤੇ ਇਹ ਵੈਸੇ ਆਪਾਂ ਨਵਾਂ ਰਿਵਾਜ ਚਲਾਤਾ ਵੀ ਨਾਨਕੇ ਤਾਂ ਭੇਲੀ ਲੈ ਕੇ ਜਾਂਦੇ ਆ, ਪਰ ਆਪਾਂ ਅੱਜ ਦਾਦਕੇ ਵੀ ਭੇਲੀ ਲੈ ਕੇ ਆਏ ਆ, ਹਨਾ ਮੰਮੀ?
ਹਾਂ।
ਹਾਈ ਗਾਇਸ, ਗਾਇਸ ਵੀਰੋ।
ਨਹੀਂ, ਚਾਚੀ ਨੂੰ ਬਹੁਤ ਜ਼ਿਆਦਾ ਚਾਅ ਸੀ ਨਾ, ਚਾਚੀ ਕਹਿੰਦੀ ਮੇਰੇ ਘਰ ਵੀ ਭੇਲੀ ਲੈ ਕੇ ਆਣੀ ਆ।
ਹਾਂ,
ਚਾਚੀ ਬਹੁਤ ਜ਼ਿਆਦਾ ਖੁਸ਼ ਆ। ਖੁਸ਼ ਮਤਲਬ ਸਾਰੇ ਆ, ਖੁਸ਼ ਤਾਂ ਸਾਰੇ ਹੀ ਆ।
ਚਾਚੀ ਜੀ ਖੁਸ਼ ਤਾਂ ਸਾਰੇ ਹੀ ਨੇ, ਪਰ ਸਭ ਨੂੰ ਚਾਅ ਹੈ ਨਾ।
ਸਭ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ।
ਤੇ ਫਿਰ ਦਾਦਕੇ ਕਹਿੰਦੇ ਜੇ ਨਾਨਕਿਆਂ ਦੇ ਜਾਵੇ ਭੇਲੀ ਤੇ ਸਾਡੇ ਘਰੇ ਕਿਉਂ ਨਾ ਆਵੇ, ਹੈ?
ਨਹੀਂ, ਹੁਣ ਸਾਰਿਆਂ ਦੋਨੋਂ ਪਾਸੇ ਹੁੰਦਾ ਇਸ ਹੁਣ ਤਾਂ ਕਾਫੀ ਟਾਈਮ ਤੋਂ।
ਅੱਛਾ, ਹਨਾ
ਹਾਂ,
ਸਾਨੂੰ ਪਤਾ ਨਹੀਂ ਸੀ।
ਚਾਚੀ ਜੀ?
ਹਾਂਜੀ।
ਮੈਂ ਕਿਹਾ ਵੀ ਚਾਚੀ ਜੀ ਕਹਿੰਦੇ ਵੀ ਮੈਨੂੰ ਵੀ ਬਹੁਤ ਚਾਅ ਹੈ ਵੀ ਸਾਡੇ ਵੀ ਭੇਲੀ ਲੈ ਕੇ ਆਓ, ਹਨਾ।
ਹੋਰ ਭਾਈ।
ਪਹਿਲਾਂ ਨਾਨਕਿਆਂ ਨੂੰ, ਹੁਣ ਦਾਦਕਿਆਂ ਨੂੰ, ਤੇ ਦਾਦਕਿਆਂ ਦਾ ਵੀ ਓਨਾ ਹੀ ਹੱਕ ਹੁੰਦਾ ਜਿੰਨਾ ਨਾਨਕਿਆਂ ਦਾ ਹੁੰਦਾ।
ਹਾਂ, ਦਾਦਕਿਆਂ ਨੂੰ।
ਸੋ ਇਸ ਕਰਕੇ ਆਪਾਂ ਚਾਚੀ ਉਹਨਾਂ ਵੱਲ ਵੀ ਲੈ ਕੇ ਆਏ ਆ ਭੇਲੀ।
ਨਹੀਂ, ਕੰਪਲਸਰੀ ਹੈ ਨਾ ਬਈ।
ਕੰਪਲਸਰੀ ਹੈ ਚਾਚਾ ਜੀ ਕਹਿੰਦੇ। ਸਹੀ ਗੱਲ ਹੈ, ਜਿੰਨਾ ਹੱਕ ਨਾਨਕਿਆਂ ਦਾ ਓਨਾ ਦਾਦਕਿਆਂ ਦਾ, ਹੈ ਨਾ?
ਹਾਂ, ਉਹਨਾਂ ਹੀ ਦਾਦਕਿਆਂ ਦਾ।
ਠੀਕ ਹੈ, ਛੱਡ ਦੋ ਆਪਣੇ ਆਪਣੇ ਫੋਨ।
ਹੂੰ।
ਵਿਆਹ ਵਾਲੇ ਮੁੰਡੇ ਰਸਤਾ ਭੁੱਲ ਗਿਆ ਸੀ, ਕਿੱਥੇ ਕਿੱਥੇ ਘੁਮਾ ਕੇ ਲੈ ਕੇ ਆਏ ਹੈ।
ਹਾਂ, ਦੇਵੀਗੜ੍ਹ ਹੈ, ਦੇਵੀਗੜ੍ਹ।
ਰਸਤਾ ਨਹੀਂ ਭੁੱਲੇ ਸੀ, ਰਸਤਾ ਯਾਦ ਸੀ, ਲੋਕੇਸ਼ਨ ਉਹ ਹੋ ਗਈ ਗਲਤ ਉਹ ਹੋ ਗਈ।
ਗਲਤ ਦੱਸਤਾ, ਲੋਕੇਸ਼ਨ ਨੇ ਗਲਤ ਦੱਸਤਾ।
ਪਤਾ ਨਹੀਂ ਕਿੱਥੇ ਕਿੱਥੇ।
ਮੈਂ ਤਾਂ ਪਹਿਲੇ ਸੋਚ ਰਿਹਾ ਸੀ ਸੜਕ ਤੇ, ਮੈਂ ਕਿਹਾ ਹੈ ਨਹੀਂ ਇਹ ਰਸਤਾ, ਮੈਂ ਕਿਹਾ ਵੀ ਮੈਂ ਗਲਤ ਆ ਗਏ
ਲੋਕੇਸ਼ਨ ਨੇ ਵੀ ਗਲਤ ਪਾਤਾ।
ਸੋ
ਆਪਾਂ।
ਕਈ ਵਾਰੀ ਲੋਕੇਸ਼ਨ ਵੀ ਗਲਤ ਦੱਸ ਦਿੰਦੇ ਆ।
ਹੈ ਮਿੱਠਾ
ਹੂੰ।
ਖਾਓ,
ਨਮਕੀਨ।
ਖਾ ਲੈਂਦੇ, ਖਾ ਲੈਂਦੇ ਆ।
ਵਿਆਹ ਵਾਲੇ ਮੁੰਡੇ ਲਈ ਹੈ ਸਪੈਸ਼ਲ। ਚਾਚੀ ਨੇ ਕਿਹਾ ਮੋਟਾ ਕਰਨਾ ਤੈਨੂੰ ਇੰਨਾ ਮਿੱਠਾ ਖਵਾ ਕੇ, ਤੂੰ ਖਾਂਦਾ ਨਹੀਂ ਨਾ ਮਿੱਠਾ।
ਉਹ ਪਤਲਾ ਹੋਇਆ ਸਗੋਂ।
ਹੋਰ ਸੁਣਾਓ ਚਾਚਾ ਜੀ?
ਵਧੀਆ ਵਧੀਆ।
ਸਭ ਵਧੀਆ, ਠੀਕ ਠਾਕ।
ਬਸ ਤਾਂ ਵੇਟ ਕਰੀ ਜਾਂਦੇ ਸੀ, 10:30 ਵਜੇ ਪਹੁੰਚ ਜਾਓਗੇ ਤੁਸੀਂ।
ਜਿੱਥੇ ਮੈਂ ਹੋਵਾਂ ਉੱਥੇ ਅਸੀਂ ਕਦੇ ਟਾਈਮ ਨਾਲ ਨਹੀਂ ਪਹੁੰਚ ਸਕਦੇ।
ਇਹ
ਇਹ ਹੁਣ ਪਤਾ, ਇਹ ਸਭ ਨੂੰ ਪਤਾ ਲੱਗਿਆ ਅਸੀਂ ਕਦੇ ਵੀ ਕਿਤੇ ਵੀ ਟਾਈਮ ਨਾਲ ਪਹੁੰਚ ਨਹੀਂ ਸਕਦੇ। ਬਸ ਅਸੀਂ ਬਰਾਤ ਲੈ ਕੇ ਟਾਈਮ ਨਾਲ ਪਹੁੰਚ ਜਾਈਏ, ਉਹ ਵੀ ਬਹੁਤ ਵੱਡੀ ਗੱਲ ਹੈ ਨਾ।
ਇੰਨਾ ਹੀ ਬਹੁਤ ਆ। ਹਾਂ।
ਚਲੋ ਠੰਡ ਬਹੁਤ ਹੈ, ਪਹਿਲਾਂ ਆਪਾਂ ਕੁਝ ਖਾ ਪੀ ਲਈਏ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਕੰਟੀਨਿਊ ਕਰਾਂਗੇ, ਹਨਾ ਚਾਚੀ ਜੀ?
ਹਾਂਜੀ,
ਸਹੀ ਠੀਕ।
ਜ਼ਰੂਰ ਜੀ, ਜ਼ਰੂਰ ਬੇਟਾ।
ਲਓ ਜੀ,
ਵਾਹਿਗੁਰੂ, ਸ਼ੁਕਰੀਆ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ।
ਬਹੁਤ ਬਹੁਤ ਮੁਬਾਰਕਾਂ ਤੈਨੂੰ, ਵਧਾਈਆਂ ਨੀ, ਵਧਾਈਆਂ ਤੇਰੇ
ਵਧਾਈਆਂ ਜੋਤੀ ਤੈਨੂੰ, ਵਧਾਈਆਂ ਨੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ,
ਤੇਰੇ ਬਾਪ ਵੱਡੇ ਸਰਦਾਰ
ਚਾਚੀ
ਸਰਦਾਰ ਨੂੰ
ਨੂੰ, ਜਿਹਨੇ
ਨੂੰ ਵੀ,
ਵਧਾਈਆਂ ਨੀ।
ਬਲਵਿੰਦਰ ਰੱਖਿਆ ਨਾ।
ਚਾਚੀ ਨੂੰ ਵੀ।
ਹੁਣ ਤੁਸੀਂ ਕਹੋ ਨਾ, ਵਧਾਈਆਂ ਚਾਚੀ ਤੈਨੂੰ ਵਧਾਈਆਂ ਨੀ।
ਬਹੁਤ ਬਹੁਤ ਵਧਾਈਆਂ ਵੀ। ਚਲੋ ਭਾਈ, ਸ਼ੁਕਰੀਆ ਬਹੁਤ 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 ਵਧਾਈਆਂ।
ਬਹੁਤ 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 ਵਧਾਈਆਂ ਭਾਈ ਸਾਰਾ।
ਹਲੋ ਜੀ।
ਪਹੁੰਚਿਓ ਦਾਦਕਿਓ।
ਦਾਦਕਿਓ ਜ਼ਰੂਰ ਪਹੁੰਚੋ।
ਤੇਰੇ ਵੀਰੇ ਦਾ ਵਿਆਹ, ਤੈਨੂੰ ਗੋਡੇ ਗੋਡੇ ਗੋਡੇ।
ਤੈਨੂੰ ਗੋਡੇ ਗੋਡੇ ਚਾਅ। ਸਹੀ ਗੱਲ ਹੈ।
ਹਾਂ, ਯਾਦ ਕਰ ਲਾ ਹੁਣ ਬੋਲੀਆਂ ਬੋਲੀਆਂ।
ਬੋਲੀਆਂ ਯਾਦ ਕਰ ਲਓ।
ਦਿਖਾਇਓ ਕਾਰਡ।
ਨੈਕਸਟ ਡੇ, ਮਤਲਬ ਨੈਕਸਟ ਡੇ ਨਹੀਂ, ਥੋੜਾ ਜਿਹਾ ਗੈਪ ਪਾ ਕੇ ਦਿਨ ਨੇ, ਪਰ ਇਹ ਵਲੌਗ ਉਹੀ ਹੈ। ਚਾਚਾ ਜੀ ਨੂੰ
ਭੇਲੀ ਦੇ ਕੇ ਆਏ ਤੇ।
ਪਹਿਲੀ ਦੇਖ ਕੇ ਆਏ ਸੀਗੇ।
ਬਲੈਂਕ ਹੋ ਗਈ ਸੀ ਕੁੜੀ ਖਾਲੀ। <laughs> ਕੀ ਹੋ ਗਿਆ?
ਮੈਂ ਕਿਤੇ ਦੇਖ ਰਹੀ ਸੀਗੀ, that's why ਮੈਂ ਬਲੈਂਕ ਹੋ ਗਈ ਸੀ।
ਆ ਬਾਜ਼ਾਰ ਚ ਆ ਗਏ ਨਾ, ਬਾਜ਼ਾਰ ਚ ਆ ਕੇ ਨਿਗਾਹ ਕਿੱਥੇ ਟਿਕਦੀ ਇੱਕ ਜਗ੍ਹਾ।
ਯੈਸ ਯੈਸ। ਚਾਚਾ ਜੀ ਹੁਣਾਂ ਘਰੇ ਗਏ ਸੀਗੇ ਆਪਾਂ ਭੇਲੀ ਲੈ ਕੇ, ਉਹ ਵਾਲਾ ਵਲੌਗ ਤੁਸੀਂ ਦੇਖਿਆ ਹੋਣਾ, ਬਟ ਅਸੀਂ ਗੱਲਾਂ ਬਾਤਾਂ 'ਚ ਥੋੜੇ ਜ਼ਿਆਦਾ ਬਿਜ਼ੀ ਹੋ ਗਏ ਕਿ ਆਂਦੇ ਹੋਏ ਵਲੌਗ ਬਣਾਉਣਾ ਥੋੜਾ ਜਿਹਾ ਭੁੱਲ ਗਏ, ਤੇ ਇਸ ਕਰਕੇ ਥੋੜਾ ਵਲੌਗ ਛੋਟਾ ਰਹਿ ਗਿਆ।
ਥੋੜਾ ਜਿਹਾ ਨਹੀਂ, ਖਾਸਾ ਭੁੱਲ ਗਏ ਸੀ ਵਲੌਗ ਬਣਾਉਣਾ ਇਹ।
ਤੇ ਬਾਕੀ ਚਾਚਾ ਜੀ ਹੁਣੀ ਬਾਰ-ਬਾਰ ਕਹਿ ਰਹੇ ਸੀਗੇ ਕਿ ਜੋਜੀ ਨੂੰ, ਮਤਲਬ ਉਹ ਕਹਿੰਦੇ ਸੀ ਕਿ ਬਵਨ ਨੂੰ ਕਿਉਂ ਨਹੀਂ ਲੈ ਕੇ ਆਏ, ਜੋਜੀ ਦਾ ਤੁਸੀਂ ਮੇਰੇ ਹੋ ਵੀ ਬਵਨ ਨੂੰ ਕਿਉਂ ਨਹੀਂ ਲੈ ਕੇ ਆਏ।
ਮੈਨੂੰ ਵੀ ਕਹਿ ਰਹੇ ਸੀਗੇ ਵੀ ਤੂੰ ਵੀ, ਹਾਂ ਵੀ ਤੁਸੀਂ ਨਾਲ ਨਹੀਂ ਆਏ ਉਸ ਦਿਨ, ਸੋ ਮੈਨੂੰ ਲੈ ਕੇ ਨਹੀਂ ਆਏ ਇਹ।
ਅਸੀਂ ਇਸ ਕਰਕੇ ਨਹੀਂ ਲੈ ਕੇ ਗਏ ਕਿਉਂਕਿ ਸਾਡਾ ਕੱਲਿਆਂ ਦਾ ਜਾਣ ਦਾ ਜੀ ਸੀ।
ਅੱਛਾ, ਸੱਚ ਦੱਸ ਹੁਣ, ਇਹਦੇ ਨਾਲ ਮਜ਼ਾਕ ਹੋ ਗਿਆ।
ਗੱਲ ਇਹ ਹੈ ਕਿ ਉਸ ਦਿਨ ਤੁਸੀਂ ਐਡੀਟਿੰਗ ਕਰਨੀ ਸੀਗੀ ਵੀਡੀਓ ਦੀ ਔਰ ਤੁਸੀਂ ਕਰ ਵੀ ਰਹੇ ਸੀਗੇ।
ਸੱਚ ਹਾਂ,
ਮੈਂ ਤੁਹਾਨੂੰ ਕਿਹਾ ਵੀ ਸੀ ਵੀ ਚਲੋ ਚਲੋ, ਤੁਸੀਂ ਕਿਹਾ ਸੀ ਨਹੀਂ ਵੀ ਫਿਰ ਵੀਡੀਓ ਲੇਟ ਹੋ ਜਾਏਗੀ ਅਗਰ ਮੈਂ ਚਲਾ ਗਿਆ ਤਾਂ, ਫਿਰ ਤੁਹਾਡਾ ਕੈਂਸਲ ਹੋ ਗਿਆ ਸੀਗਾ।
ਆਪਣੇ ਦੋ ਵੀਡੀਓ ਆਉਂਦੀਆਂ ਨੇ ਨਾ ਹੁਣ ਹਫਤੇ 'ਚ, ਸੋਮਵਾਰ ਤੇ ਸ਼ੁੱਕਰਵਾਰ, ਸੋ ਇਸ ਲਈ ਥੋੜਾ ਲੇਟ ਹੋ ਜਾਂਦੀ ਵੀਡੀਓ, ਤਾਂ ਮੈਨੂੰ ਕਾਫੀ ਕੰਮ ਸਕਿਪ ਕਰਨੇ ਪੈਂਦੇ ਨੇ, ਉਹਨਾਂ 'ਚ ਇੱਕ ਇਹ ਸੀ। ਓਕੇ, ਤੇ ਹੁਣ ਵੀ ਆਪਾਂ ਬਾਜ਼ਾਰ ਚੱਲੇ ਆ, ਤੁਰਨਾ ਫਿਰਨਾ ਲੱਗਿਆ ਰਹਿੰਦਾ।
ਯੈਸ।
ਤੇ ਪਹਿਲਾਂ ਬੈਂਕ ਦਾ ਇੱਕ ਕੰਮ ਸੀਗਾ, ਉੱਥੇ ਜਾ ਕੇ ਆਏ, ਹੁਣ ਬਾਜ਼ਾਰ ਚੱਲੇ ਆ। ਇਸ ਤੋਂ ਬਾਅਦ ਵਲੌਗ ਜਿਹੜਾ ਇਹ ਵਲੌਗ ਇਹ ਐਡਿਟ ਕਰਕੇ ਪਾਣਾ ਵੀ ਹੈ। ਸਾਰਾ ਦਿਨ ਤੁਹਾਨੂੰ ਮੈਂ ਸ਼ਡਿਊਲ ਦੱਸਤਾ, ਬਸ ਤੋਂ ਬਾਅਦ ਰੋਟੀ ਖਾ ਕੇ ਸੋ ਜਾਣਾ ਰਾਤੀ। ਠੀਕ ਆ, ਹੁਣ ਆਪਾਂ ਆਏ ਨਾਰਦਾਨਾ ਚੌਂਕ।
ਤੇ ਬਾਕੀ ਜਿਵੇਂ ਨਾਨਕਿਆਂ ਨੂੰ ਚਾਅ ਹੁੰਦਾ ਵੀ ਸਾਡੇ ਹਨਾ, ਤੁਹਾਨੂੰ ਪਤਾ ਪਹਿਲਾਂ ਸੱਦਾ ਨਾਨਕਿਆਂ ਨੂੰ ਹੁੰਦਾ ਵੀ ਉੱਥੇ ਭੇਲੀ ਲੈ ਕੇ ਜਾਂਦੇ ਨੇ, ਉਵੇਂ ਮਤਲਬ ਓਨਾ ਹੀ ਚਾਅ ਮੇਰੇ ਦਾਦਕਿਆਂ 'ਚ ਮੇਰੇ ਚਾਚਾ ਚਾਚੀ ਨੂੰ ਵੀ ਸੀਗਾ ਕਿ ਉਹ ਵੀ ਸਾਡੇ ਘਰੇ ਵੀ ਭੇਲੀ ਆਵੇ, ਸਾਡੇ ਘਰੇ ਵੀ ਭੇਲੀ ਆਵੇ। ਸੋ ਇਸ ਕਰਕੇ ਚਾਚਾ ਜੀ ਹੁਣਾਂ ਨੇ ਮਤਲਬ ਆਪਾਂ ਨੂੰ ਸਪੈਸ਼ਲ ਇਨਵਾਈਟ ਕਰਿਆ ਸੀ ਕਿ ਤੁਸੀਂ ਆਓ ਹਨਾ, ਭੇਲੀ ਲੈ ਕੇ ਆਓ ਆਪਣੇ ਘਰ ਵੀ। ਸੋ ਇਸ ਕਰਕੇ ਆਪਾਂ ਚਾਚਾ ਜੀ ਹੁਣਾਂ ਘਰੇ, ਉਹ ਵੈਸੇ ਆਪਾਂ ਕਾਰਡ ਡੱਬਾ ਦੇਣ ਤਾਂ ਜਾਣਾ ਹੀ ਸੀ, ਬਟ ਆਪਾਂ ਭੇਲੀ ਲੈ ਕੇ ਗਏ ਸੀਗੇ ਚਾਚਾ ਜੀ ਹੁਣਾਂ ਵੱਲ ਫਿਰ।
ਓਕੇ, ਅੰਡਰਸਟੈਂਡ।
ਤੇ ਫਿਰ ਇਹਦੇ ਮੰਮਾ ਕਹਿੰਦੇ ਵੀ ਭਾਈ ਫਿਰ ਕੁੜੀ ਦੀ ਭੈਣ ਦਾ ਵੀ ਹੱਕ ਬਣਦਾ ਭੇਲੀ ਦਾ, ਹਨਾ।
ਭੇਲੀ ਲੈਣ ਦਾ, ਹਾਂ ਵੀ ਭੈਣ ਵੀ ਇੰਪੋਰਟੈਂਟ ਹੁੰਦੀ ਆ, ਤਾਂ ਫਿਰ ਆਪਣੇ ਵੀ ਭੇਲੀ ਆਈ ਸੀ।
ਹਾਂ, ਭੇਲੀ ਆ ਤਾਂ ਫਿਰ ਉਹ ਆਪਣੇ ਵੀ ਭੇਲੀ ਆਈ ਸੀਗੀ।
ਐਂਡ ਵਲੌਗ ਬੰਦ ਕਰਤਾ ਸੀ ਵਿੱਚ ਹੀ, ਪਾਰਕਿੰਗ ਆ ਗਈ ਸੀ ਕਾਫੀ,
ਜਗ੍ਹਾ ਲੱਭਣੀ ਸੀ ਨਾ।
ਬਹੁਤ ਜ਼ਿਆਦਾ ਟ੍ਰੈਫਿਕ ਆ ਗਿਆ ਸੀ। ਹੁਣ ਵੀ ਦੇਖ ਲਓ ਤੁਸੀਂ, ਅੱਜ ਆਪਾਂ ਕੀ ਕੀ ਲੈਣਾ ਇੱਕ ਜਗ੍ਹਾ ਖੜ ਕੇ ਦੱਸ ਪਹਿਲਾਂ।
ਬਹੁਤ ਸਮਾਨ ਹੈ ਲਿਖਿਆ ਹੋਇਆ, ਮੈਨੂੰ ਯਾਦ ਵੀ ਨਹੀਂ ਅੱਧਾ ਤਾਂ।
ਸਪੈਸ਼ਲ ਕੀ ਕੀ ਲੈਣਾ ਅੱਜ?
ਸੇਰਾ।
ਤੇ ਉਹ ਤੁਹਾਨੂੰ ਮਿਲੂਗਾ ਅਗਲੇ ਵਲੌਗ 'ਚ ਦੇਖਣ ਨੂੰ।
ਯੈਸ।
ਸੇਰਾ ਲੈਣਾ, ਹੋਰ
ਤੁਹਾਡੇ ਕੱਪੜੇ ਲੈਣੇ ਨੇ,
ਮੇਰੇ ਵਾਸਤੇ ਕੱਪੜੇ ਦੇਖਣੇ ਨੇ, ਵਿਆਹ ਵਾਲੇ ਦਿਨ ਵਾਸਤੇ ਮੰਮੀ ਨੇ ਜੁੱਤੀ ਲੈਣੀ ਹੈ। ਤੇ
ਛੋਟਾ ਮੋਟਾ ਹੋਰ ਜਵੈਲਰੀ ਵਗੈਰਾ ਦੇਖਣੀ ਆ।
ਮੰਮੀ ਹੋਣੀ ਕਿੱਥੇ ਆ ਗਏ?
ਮੰਮੀ ਹੁਣੀ ਇੱਧਰ ਨੇ back side.
AC market.
Yes.
Okay, ਇਧਰ ਨੂੰ ਚਲੋ। ਤੈਨੂੰ ਯਾਦ ਆ ਕੀ ਹੋਇਆ ਸੀ?
ਕੀ
ਹਾਂ, ਉਹ
ਤੇਰੀ ਜੁੱਤੀ ਟੁੱਟੀ ਸੀ।
ਯਾਦ ਆ।
ਉਰੇ ਪਾਠ ਚੱਲ ਰਿਹਾ ਸੀ
ਹੈ ਕੱਢ।
I'm not kid.
ਮੇਰਾ ਰਾਮ।
I'm not kid. ਨਾ ਫੜੋ ਯਾਰ।
ਚੱਲ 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 ਚਲੋ ਤੁਹਾਨੂੰ ਇੱਕ ਵਾਰ
ਆ ਦੇਖੋ ਕਿੰਨਾ ਸੋਹਣਾ ਸਮਾਨ ਹੈ।
ਯਾਰ ਇਹ ਹਰ ਵਾਰੀ ਵਲੌਗਸ ਤੋਂ ਇਹੀ ਦਿਖਾਨੀ ਆ। ਚਲੋ, you like it?
I like
You like this? Okay. ਹੁਣ ਤੁਹਾਡੀ ਇੱਕ ਵਾਰ ਉਧਰਲੇ ਮੰਮੀ ਤੇ ਰਾਜਨ ਨਾਲ ਮੁਲਾਕਾਤ ਕਰਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਵਲੌਗ ਖਤਮ ਕਰ ਦਾਂਗੇ, ਵਲੌਗ ਉਸ ਤੋਂ ਬਾਅਦ, ਠੀਕ ਹੈ?
ਤੇ ਆਪਾਂ ਉਹ ਚ ਮਿਕਸ ਕਰਕੇ ਪਾ ਦਾਂਗੇ। ਨਹੀਂ, ਉਹ ਮਿਕਸ ਕਰਕੇ ਪਾ ਦਾਂਗੇ ਨਾ, ਮਿਕਸਰ ਮਿਕਸਰ।
ਹੈਂ ਜੂਸਰ ਮਿਕਸਰ ਕਰ ਦਾਂਗੇ। ਮੰਮੀ ਕਹਿੰਦੇ ਉਹ ਵਾਲੇ ਵਲੌਗ 'ਚ, ਚਾਚੇ ਵਾਲੀ ਭੇਲੀ ਵਾਲੇ ਵਲੌਗ 'ਚ, ਠੀਕ ਆ? ਹੈਗਾ ਇਹ ਭੇਲੀ ਵਾਲਾ ਵਲੌਗ ਹੀ ਆ। ਮੈਂ ਥੋੜ੍ਹੇ ਬਹੁਤੇ ਸ਼ਾਪਿੰਗ ਦਿਖਾ ਦਿੰਦੇ ਤੁਹਾਨੂੰ। ਸਾਡੇ ਗੇਟ ਤਾਂ ਬਹੁਤ ਲੱਗਦੇ ਨੇ, ਅਸੀਂ ਹਰ ਵਾਰੀ ਸ਼ੂਟ ਨਹੀਂ ਕਰਦੇ, ਪਰ ਅੱਜ ਕਰ ਲਿਆ।
ਹਾਂਜੀ, ਤੁਸੀਂ ਦੱਸੋ।
ਸ਼ੇਰਵਾਨੀ ਪਾ ਕੇ ਦੇਖਣੀ ਪਹਿਲਾਂ,
ਸ਼ੇਰਵਾਨੀ ਪਾ ਕੇ ਨਹੀਂ, ਉਹ ਤਾਂ ਹਲੇ ਫਿਟਿੰਗ ਹੋਈ ਨਹੀਂ ਹੋਣੀ, ਉਹ ਸੈੱਟ ਦੇਖਣੇ ਨੇ।
ਇੱਕ ਵਾਰ ਪੁੱਛ ਤਾਂ ਲਓ।
ਅੱਛਾ ਅੱਛਾ, ਮਾਲਾ ਸਿੱਧਾ ਸਿੱਧਾ ਕਹਿਣਾ ਮਾਲਾ ਦੇਖਣੀ ਹੈ, ਮਾਲਾ ਦੇਖਣੀ ਹੈ, ਮਾਲਾ ਮਾਲਾ ਕਹਿ ਸੀ ਆ ਗਈ ਹੋਊਗੀ ਇਹ।
ਚਲ ਦੇਖ ਲੈਂਦੇ ਆ। ਹਾਂਜੀ, ਮਾਲਾ ਮਾਲਾ। ਯੈਸ,
ਠੀਕ ਆ ਠੀਕ ਆ। ਹੋਰ ਵਧੀਆ ਨਾ?
ਬਸ ਵਧੀਆ। ਚਲੋ ਲਿਫਟ ਤੋਂ ਚੱਲਦੇ ਆ।
ਹੋਰ ਗੱਲਾਂ ਕਰਨੀ ਮੈਂ ਤਾਂ।
ਮੈਂ ਜੁੱਤੀ ਲੈਣੀ ਹੈ, ਜੁੱਤੀ
ਉਰੋਂ ਥੋੜੀ ਲਵਾਂਗੇ ਆਪਾਂ, ਉਹ ਤਾਂ ਬਾਹਰੋਂ ਦੇਖਾਂਗੇ।
ਮੈਂ ਤੇ ਰਾਜਨ ਦਾ ਸਲਾਹ ਬਣਾਉਂਦੇ ਸੀ ਉਰੇ ਕੋਈ ਹੈ ਸਾਈਡ ਬਿਜ਼ਨਸ ਦੀਆਂ
ਲਿਫਟ ਤੋਂ, ਲਿਫਟ ਤੋਂ।
ਨਾ ਸਸਤੀ ਨਾ ਮਹਿੰਗੀ ਆਈ ਮਿਲ ਜਾਣੀ ਆ।
ਵੀ ਉਰੇ ਘੱਟੋ ਘੱਟ 3-4 ਕਰੋੜ ਦੇ ਲਹਿੰਗੇ ਪਏ ਹੋਣਗੇ, ਵੀ ਇੱਕ ਰਾਤ ਦੀ ਖੇਡ ਆ ਬਸ।
ਹਾਂ,
ਚਲੋ ਚਲੋ ਚਲੋ, ਮੰਮੀ ਕਿੱਥੇ ਗਏ? ਚਲੋ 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 ਚਲੋ। ਨੋ ਸਮੋਕਿੰਗ, ਠੀਕ ਹੈ ਕੁੜੀਏ?
ਮੈਂ ਤਾਂ ਕੋਈ ਦੱਬਣਾ ਧੁੱਪਣਾ ਇਹਦਾ।
ਆਪਾਂ ਕਿਹੜੇ ਫਲੋਰ ਤੇ ਜਾਣਾ?
ਮੇਰੀ ਗੱਲ ਸੁਣ, ਉਰੇ ਲਿਖਿਆ ਹੈ ਨੋ ਸਮੋਕਿੰਗ, ਠੀਕ ਹੈ?
ਓਕੇ।
ਹਾਂ, ਝਟਕਾ ਝਟਕਾ ਪਊਗਾ ਹੁਣ ਇੱਕ ਥੱਲੇ।
ਆਹ ਵਧੀਆ ਨਾ ਟਰਾਂਸਪੇਰੈਂਟ, ਨਹੀਂ ਆਹ ਟਰਾਂਸਪੇਰੈਂਟ ਜੀ ਵਧੀਆ ਹੈ ਹਨਾ।
ਇਹ ਇਹ ਇਹ
ਇਧਰ ਦਿਖਦਾ ਨਾ, ਹਾਏ ਹਾਏ ਦਿਲ ਜਾ ਕੰਬਦਾ ਹੈ ਹਨਾ। ਹੁਣ ਦੇਖੀ ਇੱਕ ਵਾਰ ਕੰਬੂ ਹੈ ਖੜੂਗੀ ਆ ਕੇ।
ਇਹ ਛੱਤ ਉੱਪਰ ਤਾਂ ਹੀ ਲੰਘ ਜਾਂਗੇ।
ਹਾਂ, ਇੱਥੇ ਕਿੰਨੇ ਉੱਚੇ ਆ ਗਏ ਦੇਖੀ, ਆਪਾਂ ਉੱਥੇ ਖੜੇ ਤੇ ਥੱਲੇ ਹਨਾ।
ਇਹ ਉੱਪਰ ਆ ਗਏ ਆਪਾਂ ਕਿ ਥੱਲੇ?
और यहाँ मैं आसमान की ऊंचाइयों में चारों तरफ कोहरा ही कोहरा।
ਹਾਂ, ਕਿੰਨਾ ਕੁ ਉੱਪਰ ਆ ਗਏ
ਇਹਦਾ ਉੱਪਰ ਆ ਗਿਆ ਲਾਸਟ ਤੇ।
ਆਪਾਂ? ਉੱਪਰ ਆ ਗਏ ਜਦ ਇਸ ਤੋਂ ਨੀਚੇ ਜਾਣਾ ਆਪਾਂ, ਸੈਕਿੰਡ ਤੇ ਜਾਣਾ ਹੈ।
ਆ ਗਿਆ ਡਾਇਮੰਡ ਪਲਾਜ਼ਾ। ਆ ਲਿਫਟ 'ਚ ਫਸ ਗਈ ਸੀ ਇੱਕ ਵਾਰੀ।
ਕਿਉਂ ਰਾਜਨ, ਕੀ ਹਾਲ ਹੈ?
ਵਧੀਆ ਜੀ।
ਕਿੰਨਾ ਕੁ ਬੋਰ ਹੋ ਰਿਹਾ, ਸੱਚ ਦੱਸੀ?
ਬੋਰ ਬਹੁਤ ਹੋ ਰਿਹਾ।
ਬਹੁਤ ਬੋਰ ਹੋ ਰਿਹਾ। ਕਿਉਂ? ਕਿਉਂਕਿ ਉਹ ਗਈਆਂ ਨੇ ਦੁਕਾਨ 'ਚ। ਉਹ ਦੇਖੋ
ਪਤਾ ਕੀ ਆ, ਕੁੜੀਆਂ ਸਮਾਨ ਹੀ ਬਹੁਤ ਹੈ। ਅਸੀਂ ਤਾਂ ਸਿਰਫ ਦੇਖ ਰਹੇ ਆ ਖੜ ਕੇ।
ਮੁੰਡਾ ਸਾਡਾ ਮੁੰਡਾ ਨਾ ਬਾਲ ਕਟਾ ਕੇ ਆਣੇ, ਦਾੜੀ ਕਟਾ ਕੇ ਆਣੀ, ਬਸ ਹੋ ਗਿਆ ਰੈਡੀ।
ਵਾਹ
ਕੁੜੀਆਂ ਦਾ ਆਹ ਫੁੱਲ ਲਾ ਲਓ ਜੂੜੇ ਤੇ
ਵਾਹ, ਪੈਂਟ ਸ਼ਰਟ ਪਾਈ, ਮੈਚ ਕੀਤੀ, ਓਕੇ ਰਿਪੋਰਟ।
ਬਸ। ਰਾਜਨ ਦਾ ਇੱਕੋ ਟੀਚਾ ਹੁਣ ਅੱਜ ਟਾਰਗੇਟ, ਸ਼ੇਰਵਾਨੀ ਟਰਾਈ ਕਰਨੀ ਹੈ, ਉਸ ਤੋਂ ਬਾਅਦ ਰੈਡੀ ਹੈ ਰਾਜਨ।
ਵਾਹ।
ਮੇਰਾ ਮੈਂ ਬਲੇਜ਼ਰ ਜਾਂ ਫਿਰ ਕੋਟ ਪੈਂਟ ਜੋ ਵੀ ਦੇਖਣਾ ਉਹ ਦੇਖਣਾ, ਬਸ ਮੈਂ ਰੈਡੀ ਹਾਂ। ਆਪਾਂ ਕੋਈ ਫੁੱਲ ਨਹੀਂ ਲਾਣੇ, ਕੋਈ ਤਿਤਲੀਆਂ ਨਹੀਂ ਲਾਣੀਆਂ, ਕੁਛ ਨਹੀਂ।
ਸ਼ੇਰਵਾਨੀ ਕਰਾਈ ਅਸੀਂ ਉੱਥੋਂ ਉੱਪਰ ਵਾਲੇ
ਉੱਪਰ ਤੋਂ ਜਿੱਥੋਂ ਲਿਫਟ ਆ ਰਹੀ ਨਾ ਉੱਥੋਂ ਦਿਖਾਇਆ ਸੀ ਆਪਾਂ ਸ਼ੇਰਵਾਨੀ ਵਾਲੇ ਵਲੌਗ ਤੁਸੀਂ ਦੇਖ ਹੀ ਲਿਆ ਹੋਣਾ, ਸ਼ਾਇਦ ਇਸ ਤੋਂ ਪਹਿਲਾਂ ਆਇਆ ਹੋਣਾ, ਸ਼ਾਇਦ ਇਸ ਤੋਂ ਬਾਅਦ ਆਇਆ ਹੋਣਾ, ਉਹ ਨਹੀਂ ਪਤਾ।
ਉਧਰ ਵਾਲੀ ਸਾਈਡ ਤੋਂ।
ਤੇ ਹੁਣ ਇਹ ਆਪਾਂ ਵਲੌਗ ਖਤਮ ਕਰਦੇ ਹਾਂ ਉਰੀ, ਠੀਕ ਆ? ਕਿਉਂਕਿ ਇਹ ਵਲੌਗ ਸੀਗਾ ਚਾਚੇ ਉਹਨਾਂ ਨੂੰ ਭੇਲੀ ਦੇ ਕੇ ਆਏ ਸੀ ਚਾਚਾ ਜੀ ਉਹਨਾਂ ਨੂੰ, ਇਹ ਉਹ ਵਲੌਗ ਆ।
ਹੂੰ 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 ਹੂੰ।
ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਤੇ ਆਲ ਤੇ ਕਰ ਲਿਓ। ਓਕੇ, ਬਾਏ ਬਾਏ, ਮਿਲਦੇ ਹਾਂ, ਬਾਏ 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 ਬਾਏ।
ਤੇ ਜੀ ਤੁਹਾਨੂੰ ਵੀ ਸਾਰਿਆਂ ਨੂੰ।
ਵਧਾਈਆਂ ਵਿਆਹ ਦੀਆਂ, ਆਇਓ, ਠੀਕ ਹੈ ਸਾਰੇ, ਠੀਕ ਹੈ।
ਸਾਰੇ ਆਈਓ।